ਧਰਮ ਰਾਹੀਂ ਸੱਚ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਬਸਕ੍ਰਾਈਬ ਕਰੋ ਸਾਡਾ ਨਵਾਂ ਚੈਨਲ THE KHALAS TV ਧਰਮ। ਅਕਾਲੀਆਂ ਦੇ ਰੌਲੇ ਰੱਪੇ ਦਰਮਿਆਨ ਅੱਜ Punjab ਦੇ ਖਜ਼ਾਨਾ ਮੰਤਰੀ manpreet Badal ਵੱਡੀ ਪੁਲਿਸ ਫੋਰਸ ਨਾਲ ਆਖਿਰਕਾਰ ਵਿਧਾਨ ਸਭਾ ਪਹੁੰਚੇ ਅਤੇ ਵਿੱਤੀ ਸਾਲ ਦੋ ਹਜ਼ਾਰ ਵੀਹ ਇੱਕੀ ਲਈ ਇੱਕ ਲੱਖ ਚੁਰੰਜਾ ਹਜ਼ਾਰ ਅੱਠ ਸੌ ਪੰਜ ਕਰੋੜ ਰੁਪਏ ਦਾ budget ਪੰਜਾਬੀਆਂ ਲਈ ਪੇਸ਼ ਕੀਤਾ। ਆਉਂਦਿਆਂ ਹੀ ਮੁਲਾਜ਼ਮਾਂ ਨੂੰ ਝਟਕਾ ਦਿੰਦਿਆਂ manpreet Badal ਨੇ ਸੇਵਾ ਮੁਕਤੀ ਯਾਨੀ ਰਿਟਾਇਰਮੈਂਟ ਦੀ ਉਮਰ ਸੱਠ ਤੋਂ ਘਟਾ ਕੇ ਅਠਵੰਜਾ ਸਾਲ ਕਰ ਦਿੱਤੀ, ਪਰ ਨਾਲ ਹੀ ਚੰਗੀ ਖਬਰ ਦਿੰਦਿਆਂ ਡੀਏ ਦੀ ਬਕਾਇਆ ਕਿਸ਼ਤ ਇੱਕ ਮਾਰਚ ਤੋਂ ਜਾਰੀ ਕਰਨ ਦਾ ਐਲਾਨ ਕਰ ਦਿੱਤਾ। budget ਦੀਆਂ ਕੁਝ ਖਾਸ ਗੱਲਾਂ ਤੁਹਾਨੂੰ ਦੱਸ ਦਿੰਦੇ ਹਾਂ। ਖਜ਼ਾਨਾ ਮੰਤਰੀ ਨੇ Punjab ਦੇ ਵਿੱਚ ਸਰਕਾਰੀ ਨੌਕਰੀਆਂ ਦੀ ਤੁਰੰਤ ਭਰਤੀ ਸ਼ੁਰੂ ਕਰਨ ਦਾ ਦਾਅਵਾ ਕੀਤਾ। ਭਾਵੇਂ ਕਿ ਕੈਗ ਦੀ ਰਿਪੋਰਟ ਤੋਂ ਖੁਲਾਸਾ ਹੋਇਆ ਕਿ Punjab ਦੇ ਹਰ ਵਿਅਕਤੀ ਸਿਰ ਸੱਤਰ ਹਜ਼ਾਰ ਰੁਪਏ ਦਾ ਕਰਜ਼ਾ ਹੈ, ਪਰ ਵਿੱਤ ਮੰਤਰੀ ਸਾਹਿਬ ਨੇ ਦਾਅਵਾ ਕੀਤਾ ਕਿ Punjab ਦੇ ਵਿੱਚ ਆਮਦਨ ਵਧੀ ਹੈ ਤੇ ਖਰਚ ਘਟਿਆ ਹੈ। ਦੋ ਲੱਖ ਬਾਨਵੇਂ ਹਜ਼ਾਰ ਕਰੋੜ ਦੇ ਵਿੱਤੀ ਘਾਟੇ ਵਾਲੇ budget ਦੇ ਵਿੱਚ manpreet Badal ਨੇ Punjab ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਲਈ ਬਾਰ੍ਹਵੀਂ ਤੱਕ ਮੁਫਤ ਪੜ੍ਹਾਈ ਦਾ ਐਲਾਨ ਕੀਤਾ। ਕਿਸਾਨਾਂ ਵਾਸਤੇ ਮੁਫਤ ਬਿਜਲੀ ਲਈ ਅੱਠ ਹਜ਼ਾਰ ਦੋ ਸੌ ਸੰਤਾਲੀ ਕਰੋੜ ਦਾ ਐਲਾਨ। ਬਲਾਚੌਰ ਤੇ ਗੁਰਦਾਸਪੁਰ ਵਿੱਚ ਦੋ ਖੇਤੀਬਾੜੀ ਕਾਲਜ ਬਣਾਉਣ ਦਾ ਐਲਾਨ ਕੀਤਾ। ਕਿਸਾਨਾਂ ਦੇ ਕਰਜ਼ੇ ਲਈ ਦੋ ਹਜ਼ਾਰ ਕਰੋੜ ਦਾ ਐਲਾਨ ਕੀਤਾ। ਇਸ ਮੌਕੇ manpreet Badal ਨੇ ਕੈਪਟਨ ਸਾਹਿਬ ਦੇ ਮੁਫਤ ਫੋਨਾਂ ਦੇ ਕਰੋਨਾ ਵਾਇਰਸ ਕਾਰਨ ਚੀਨ ਵਿੱਚ ਫਸੇ ਹੋਣ ਵਾਲੇ ਬਿਆਨ ਤੇ ਉੱਡੇ ਮਜ਼ਾਕ ਦਾ ਜਵਾਬ ਵੀ ਦਿੱਤਾ। ਹਾਲਾਂਕਿ manpreet Badal ਦਾ ਖੁਦ ਦਾ ਵੀ ਹਾਸਾ ਨਿਕਲਿਆ, ਪਰ ਉਹਨਾਂ ਕਿਹਾ ਕਿ ਕਰੋਨਾ ਵਾਇਰਸ ਵਾਲੀ ਗੱਲ ਨੂੰ ਮਜ਼ਾਕ ਵਿੱਚ ਨਾ ਲਿਆ ਜਾਵੇ। ਚੀਨ ਦੇ ਵਿੱਚ ਫੋਨ ਆਰਡਰ ਹੋ ਚੁੱਕੇ ਨੇ, ਜਿਨ੍ਹਾਂ ਲਈ ਸੌ ਕਰੋੜ ਰਾਖਵਾਂ ਰੱਖਿਆ ਗਿਆ ਤੇ ਅਪ੍ਰੈਲ ਮਹੀਨੇ ਤੋਂ ਨੌਜਵਾਨਾਂ ਨੂੰ ਮੁਫਤ ਸਮਾਰਟਫੋਨ ਵੰਡ ਦਿੱਤੇ ਜਾਣਗੇ। ਗੁਰਦਾਸਪੁਰ ਵਿੱਚ ਬਾਦਲ ਪਰਿਵਾਰ ਅਤੇ ਕੈਪਟਨ ਸਾਹਿਬ ਦੇ ਪਸੰਦੀਦਾ ਡੇਰਾ ਬੱਲਾਂ ਦੇ ਵਿਕਾਸ ਦੇ ਲਈ ਪੰਜ ਸੌ ਕਰੋੜ ਦਾ ਐਲਾਨ ਕੀਤਾ ਗਿਆ। ਖੇਡਾਂ ਲਈ ਦੋ ਸੌ ਸੱਤਰ ਕਰੋੜ ਰੁਪਏ ਅਤੇ ਸਿੱਖਿਆ ਲਈ ਤੇਰਾਂ ਹਜ਼ਾਰ ਬਾਨਵੇਂ ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਅਵਾਰਾ ਪਸ਼ੂਆਂ ਦੀ ਸਮੱਸਿਆ ਨਾਲ ਨਜਿੱਠਣ ਵਾਸਤੇ ਪੱਚੀ ਕਰੋੜ ਰੁਪਏ ਰਾਖਵੇਂ ਅਤੇ ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਨੂੰ ਸੌ ਰੁਪਏ ਪ੍ਰਤੀ ਕੁਇੰਟਲ ਦਿੱਤੇ ਜਾਣਗੇ। ਪੀਣ ਵਾਲੇ ਪਾਣੀ ਲਈ ਦੋ ਹਜ਼ਾਰ ਦੋ ਸੌ ਸਤਾਹਠ ਕਰੋੜ ਰੁਪਏ, ਬੁੱਢੇ ਨਾਲੇ ਦੀ ਸਫਾਈ ਲਈ ਛੇ ਸੌ ਕਰੋੜ ਰੁਪਏ ਅਤੇ ਕੰਢੀ ਖੇਤਰ ਵਿੱਚ ਟਿਊਬਵੈੱਲ ਲਾਉਣ ਲਈ ਇੱਕ ਸੌ ਪਚੱਤਰ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ। ਇਸ ਮੌਕੇ manpreet Badal ਨੇ ਅਨੰਦਪੁਰ ਸਾਹਿਬ ਤੋਂ ਬੰਗਾ ਤੱਕ ਚਾਰ ਮਾਰਗੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਬਣਾਉਣ ਦਾ ਐਲਾਨ ਕੀਤਾ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਪੱਚੀ ਕਰੋੜ ਦਾ ਐਲਾਨ ਕੀਤਾ। ਔਰਤਾਂ ਤੇ ਬੱਚਿਆਂ ਦੀ ਭਲਾਈ ਲਈ ਤਿੰਨ ਹਜ਼ਾਰ ਚਾਰ ਸੌ ਅਠਾਨਵੇਂ ਕਰੋੜ ਦਾ ਐਲਾਨ ਕੀਤਾ ਗਿਆ। Punjab ਵਿਧਾਨ ਸਭਾ ਵਿੱਚ budget ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਬਿਕਰਮ majethia ਦੀ ਅਗਵਾਈ ਵਿੱਚ ਅਕਾਲੀ ਦਲ ਦੇ ਲੀਡਰਾਂ ਨੇ ਵਿੱਤ ਮੰਤਰੀ ਦੀ ਕੋਠੀ ਦੇ ਬਾਹਰ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਦੌਰਾਨ ਅਕਾਲੀਆਂ ਤੇ ਪੁਲਿਸ ਵਿਚਕਾਰ ਝੜਪ ਵੀ ਹੋਈ। ਇਸ ਦੌਰਾਨ ਬਿਕਰਮ majethia ਕੁਝ ਸਮੇਂ ਲਈ ਬੇਹੋਸ਼ ਹੋ ਗਏ ਤੇ ਪੁਲਿਸ ਨੇ ਉਹਨਾਂ ਨੂੰ ਜ਼ਬਰਦਸਤੀ ਹਿਰਾਸਤ ਵਿੱਚ ਲੈ ਲਿਆ। ਹਾਲਾਂਕਿ ਇੱਕ ਪਾਸੇ ਅਕਾਲੀਆਂ ਦਾ ਬੁਰਾ ਹਾਲ ਹੋ ਰਿਹਾ ਸੀ, ਪਰ ਦੂਜੇ ਪਾਸੇ manpreet Badal ਵੱਡੀ ਪੁਲਿਸ ਫੋਰਸ ਦੇ ਨਾਲ ਵਿਧਾਨ ਸਭਾ ਪਹੁੰਚੇ ਅਤੇ budget ਪੇਸ਼ ਕਰ ਦਿੱਤਾ। ਇਸ ਮੌਕੇ ਆਪ ਵਿਧਾਇਕਾਂ ਨੇ ਵੀ Punjab ਅਸੈਂਬਲੀ ਦੇ ਬਾਹਰ ਧਰਨਾ ਦਿੱਤਾ, ਅਕਾਲੀਆਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਪਾਸ ਕੀਤਾ। ਦੇਖਣਾ ਹੋਵੇਗਾ Punjab ਸਰਕਾਰ ਦੇ ਵੱਲੋਂ ਪੰਜਾਬੀਆਂ ਦੇ ਲਈ ਇੱਕ ਸਾਲ ਵਾਸਤੇ ਜੋ budget ਰੱਖਿਆ ਗਿਆ ਹੈ, ਉਸ ਦੇ ਵਿੱਚੋਂ ਕਿੰਨਾ ਪੈਸਾ ਸਹੀ ਤਰੀਕੇ ਦੇ ਨਾਲ ਪੰਜਾਬੀਆਂ ਦੇ ਵਿਕਾਸ ਲਈ ਉਹਨਾਂ ਤੱਕ ਪਹੁੰਚੇਗਾ। Bureau report, the Khalas T V.